ਲੁਧਿਆਣਾ ਤੋਂ ਇੱਕ ਵੱਖਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਘਰੇਲੂ ਕਲੇਸ਼ ਦੇ ਚਲਦੇ ਇੱਕ ਨੌਜਵਾਨ ਦੇ ਵੱਲੋਂ ਆਪਣੀ ਪਤਨੀ ਬਾਰੇ ਵੱਡੇ ਖੁਲਾਸੇ ਕੀਤੇ ਗਏ ਨੇ। ਉਸਨੇ ਕਿਹਾ ਕਿ ਉਸ ਦਾ ਆਪਣੀ ਪਤਨੀ ਦੇ ਨਾਲ ਕੋਈ ਤਲਾਕ ਨਹੀਂ ਹੋਇਆ, ਫਿਰ ਵੀ ਉਹ ਆਪਣੇ ਪ੍ਰੇਮੀ ਦੇ ਨਾਲ ਸ਼ਰੇਆਮ ਘੁੰਮਦੀ ਹੈ, ਗਲਤ ਕੰਮ ਕਰਦੀ ਹੈ ਅਤੇ ਇੱਕ ਸਪਾ ਸੈਂਟਰ ਦੀ ਆੜ ਦੇ ਵਿੱਚ ਉਸ ਦੇ ਵੱਲੋਂ ਦੇਹ ਵਪਾਰ ਦਾ ਧੰਦਾ ਵੀ ਕੀਤਾ ਜਾ ਰਿਹਾ ਹੈ। ਹੋਰ ਕਿਹੜੇ ਖੁਲਾਸੇ ਨੌਜਵਾਨ ਦੇ ਵੱਲੋਂ ਕੀਤੇ ਗਏ ਨੇ, ਆਓ ਸੁਣਦੇ ਹਾਂ।
ਖੁਸ਼ੀ ਨਾਮ ਹੈ ਵੈਸੇ ਉਹਨੂੰ, ਵੈਸੇ ਉਹਦਾ ਰੀਅਲ ਨੇਮ ਦੀਪੂ ਆ। ਉਹਨੇ ਇਲਜ਼ਾਮ ਲਾਇਆ ਕੱਲ ਮੈਂ ਕੁੱਟਮਾਰ ਕੀਤੀ। ਕੱਲ ਮੈਂ ਉਹਨੂੰ ਉਹਦੇ ਵਾਈਫ ਨਾਲ ਫੜ ਲਿਆ ਸੀਗਾ।
ਕੌਣ ਹੋ ਤੁਸੀਂ ਉਹਦੇ?
ਮੈਂ ਉਹਦੇ ਹਸਬੈਂਡ ਆ। ਮੇਰੇ ਕੋਲ ਡਿਵੋਰਸ ਨਹੀਂ ਹੋਇਆ। ਉਹ ਕਹਿੰਦੀ ਵੀ 6 ਮਹੀਨੇ ਪਹਿਲਾਂ ਡਿਵੋਰਸ ਹੋਇਆ, ਕੋਈ ਡਿਵੋਰਸ ਨਹੀਂ ਹੋਇਆ ਹਜੇ ਤੱਕ। ਉਹ ਪਹਿਲਾਂ ਸਾਡੇ ਜਿਹੜੇ ਅਸੀਂ ਮਹੱਲੇਦਾਰੀ ਵਿੱਚ ਕਹਿੰਦੇ ਉਹ ਡਿਵੋਰਸ ਹੋਇਆ, ਇੱਦਾਂ ਨਹੀਂ ਹੋਇਆ, ਕਿਉਂਕਿ ਉਹਦੇ ਨਾਲ ਮੈਂ 1 ਤਰੀਕ ਨੂੰ ਬਰਥਡੇ ਵੀ ਮਨਾਇਆ, ਉਹ ਵੀ ਮੇਰੇ ਕੋਲ ਵੀਡੀਓ ਪਈ ਹੈ, ਸਭ ਕੁਝ ਪਿਆ ਵਾ। ਨਵੇਂ ਸਾਲ ਵਾਲੀ ਉਹਦੇ ਨਾਲ ਬਰਥਡੇ ਮਨਾਇਆ, ਸਭ ਕੁਝ ਮੇਰੇ ਕੋਲ ਉਹ ਵੀ ਪਿਆ ਕਿ ਮੈਂ ਉਹਦੇ ਨਾਲ ਗੱਲਾਂ ਕਰਦਾ, ਸਭ ਕੁਝ ਪਿਆ ਮੇਰੇ ਕੋਲ, ਆਈਡੀ ਪ੍ਰੂਫ ਸਭ ਕੁਝ ਪਿਆ ਵਾ, ਠੀਕ ਹੈ। ਤੇ ਉਹਦੇ ਮੈਂ ਬੁਆਏਫ੍ਰੈਂਡ ਨਾਲ ਫੜਿਆ ਸੀ ਜਿਹਦਾ ਨਾਮ ਦੀਪ ਨੰਦਪੁਰੀਆ ਵਾ, ਠੀਕ ਹੈ। ਮੈਂ ਉਹਦੇ ਸਪਾ ਤੇ ਬੈਠਾ ਸੀ, ਵਾਈਟ ਹੈਵਨ ਸਪਾ ਤੇ।
ਇਹ ਕਿੱਥੇ ਹੈਗਾ?
ਇਹ ਆਪਣੇ ਦੁਗਰੀ ਫੇਸ 1 ਤੇ ਆ।
ਉਹ ਉਹਨਾਂ ਦਾ ਸਪਾ ਸੈਂਟਰ?
ਹਾਂਜੀ, ਉਹ ਉਹਨਾਂ ਦਾ ਸਪਾ ਸੈਂਟਰ। ਉਹ ਕਹਿੰਦੀ ਵੀ ਭੈਣ ਦਾ ਸਪਾ ਸੈਂਟਰ ਹੈ। ਉਹਦਾ ਭੈਣ ਦਾ ਸਪਾ ਨਹੀਂ, ਉਹਦਾ ਆਪ ਦਾ ਸਪਾ ਵਾ ਤੇ ਉਹਦੀ ਫਰੈਂਡ ਦਾ ਸਪਾ ਵਾ, ਭੈਣ ਦਾ ਵਾ। ਹਾਂਜੀ, ਮੈਨੂੰ ਪਤਾ ਸੀ ਉਹ ਸਪਾ ਚਲਾਉਂਦੀ ਸੀ, ਪਰ ਪਹਿਲਾਂ ਨਹੀਂ ਪਤਾ ਸੀਗਾ, ਬਾਅਦ ਚ ਲੱਗੀ ਉਹ ਸਪਾ ਚਲਾਉਂਦੀ ਆ। ਇਹ ਸੀਗਾ ਕਿਉਂਕਿ ਉਹਦੇ ਕੋਲ ਹੁਣ ਪ੍ਰੋਪਰਟੀ ਬਹੁਤ ਸਾਰੀ ਆਉਣ ਲੱਗੀ, ਉਹਨੇ ਬਹੁਤ ਕੁਝ ਬਣਾ ਲਿਆ ਸੀਗਾ। ਉਹ ਪੈਸਾ ਕਿੱਥੋਂ ਆਇਆ ਤੁਸੀਂ ਆਪ ਦੱਸੋ? 25,000 ਤੇ ਕੋਈ ਬੰਦਾ ਕੁਝ ਇੰਨਾ ਕੁਝ ਕਰ ਸਕਦਾ ਵਾ?
ਵਿਆਹ ਹੋਏ ਨੂੰ ਕਿੰਨੀ ਦੇਰ ਹੋ ਗਈ ਹੈ?
ਮੇਰੇ ਵਿਆਹ ਹੋਣੇ ਨੂੰ ਸਾਲ ਹੋ ਚੁੱਕਿਆ ਵਾ।
ਸਾਲ ਹੋ ਗਿਆ ਤੇ ਕਦ ਤੋਂ ਤੁਹਾਡੇ ਅਣਬਣ ਚੱਲ ਰਹੀ ਹੈ?
ਇਹ ਸਾਨੂੰ ਮਾਰਚ ਤੋਂ ਬਾਅਦ ਹੀ ਸਾਡੇ ਅਣਬਣ ਚੱਲ ਗਈ ਸੀ, ਕਿਉਂਕਿ ਇੱਕ ਮੁੰਡਾ ਸੀਗਾ ਦੀਪ ਨੰਦਪੁਰੀਆ, ਉਹਦੇ ਕਰਕੇ ਸਾਡਾ ਕੁਝ ਹੋ ਗਿਆ ਸੀ। ਜਿਹੜਾ ਕੱਲ ਮੈਂ ਜਿਹਨਾਂ ਫੜਿਆ ਸੀਗਾ, ਮੈਂ ਉਹਨੂੰ ਦੀਪ ਨੰਦਪੁਰੀਆ ਨੂੰ ਉਹਦੇ ਸਪਾ ਤੋਂ ਬਾਹਰ ਨਿਕਲਿਆ ਤਾਂ ਉਹਨੂੰ ਫੜ ਲਿਆ। ਉਹ ਕਹਿੰਦਾ ਮੈਂ ਇੱਥੇ ਪੈਕੇਜ ਚੱਲਦਾ ਪਿਆ। ਮੈਂ ਕਿਹਾ ਇੱਥੇ ਪੈਕੇਜ ਤੂੰ 7 ਵਜੇ ਦਾ 5 ਵਜੇ ਆਇਆ ਸੀ ਮੁੰਡਾ ਉਹ ਤਾਂ ਇੱਕ ਉਹ ਮੇਰੀ ਵਾਈਫ ਇੱਕ ਰੂਮ ਤੇ ਸੀਗੀ, ਮੈਂ ਵੀਡੀਓ ਕਾਲ ਕੀਤਾ, ਉਹ ਫੋਨ ਨਹੀਂ ਚੱਕਦੇ ਪਏ ਸੀਗੇ, ਠੀਕ ਹੈ। ਮੇਰਾ ਉਹਨੇ ਫੋਨ ਕੱਟਤਾ, ਬਾਹਰ ਆ ਕੇ ਮੈंने ਵੀਡੀਓ ਕਾਲ ਕੀਤੀ ਖੁਸ਼ੀ ਨੇ, ਤੇ ਮੈਂ ਦੇਖਿਆ ਉਹਦੇ ਬਾਹਰ ਨੂੰ ਖਿਲਰੇ ਪਏ ਸੀਗੇ। ਉਹਨੇ ਪੁੱਛਿਆ ਤੂੰ ਕੀ ਕਰ ਰਹੀ ਸੀ ਤੂੰ ਇੱਕ ਰੂਮ ਦੇ ਵਿੱਚ? ਉਹ ਕਹਿੰਦੀ ਮੈਂ ਕੁਛ ਨਹੀਂ ਕਰੀ ਸੀ, ਮੈਂ ਆਪਣੀ ਸਹੇਲੀ ਨਾਲ ਬੈਠੀ, ਜਦ ਕਿ ਸਹੇਲੀ ਨਹੀਂ ਸੀ ਉਹਦੀ, ਠੀਕ ਹੈ। ਉੱਥੋਂ ਦੀ ਉਹ ਚੱਲ ਗਈ ਤੇ ਉਹਦਾ ਬੁਆਏਫ੍ਰੈਂਡ ਚੱਲ ਗਿਆ ਸੀਗਾ। ਉਸ ਤੋਂ ਬਾਅਦ ਉਹ ਆਏ ਸੀ 7:30 ਵਜੇ ਆਏ ਸੀਗੇ, ਠੀਕ ਹੈ। ਉਹ ਇੱਕ ਰੂਮ ਦੇ ਵਿੱਚ ਸੀਗੇ ਦੋਨੋਂ ਜਣੇ, ਤੇ ਉਹਦਾ ਇੱਕ ਜਿਹੜਾ ਹੈਗਾ ਪਾਰਟਨਰ ਉਹ ਵੀ ਉੱਥੇ ਹੀ ਸੀਗਾ।
ਪਾਰਟਨਰ ਕੌਣ ਹੈ?
ਭਾਜੀ, ਰਾਤੀ ਕੀ ਹੋਇਆ ਇਹੋ ਜਿਹਾ ਜਿਹੜਾ ਉਹਦੇ ਸੱਟ ਸੱਟ ਲੱਗੀ ਹੋਈ ਸੀ?
ਭਾਈ ਮੈਂ ਇਦਾਂ ਕਿ ਜਦੋਂ ਮੈਨੂੰ ਉਹਨੇ ਮੁੰਡੇ ਨਾਲ ਗੱਲ ਕਰ ਰਿਹਾ ਸੀ, ਉੱਥੋਂ ਦੀ ਖੁਸ਼ੀ ਬਚਾਉਣ ਲੱਗੀ, ਕਹਿੰਦਾ ਨਹੀਂ ਇਹਨੂੰ ਕੁਛ ਨਹੀਂ ਕਹਿਣਾ, ਇਹਨੂੰ ਕੁਛ ਨਹੀਂ ਕਹਿਣਾ, ਇਹ ਤੇਰਾ ਕੁਛ। ਮੁੰਡੇ ਨਾਲ ਮੈਂ ਗੱਲਾਂ ਚੱਲਦਾ ਸੀਗਾ ਤੇ ਉੱਥੋਂ ਉਹ ਆ ਗਈ, ਉਹਦਾ ਮੈਂ ਹੱਥ ਮਾਰਿਆ ਤੇ ਉਹਦਾ ਮੇਰਾ ਹੱਥ ਤੇ ਫੋਨ ਪਿਆ ਸੀਗਾ ਉੱਥੇ ਉਹ ਹੋਇਆ ਸੀ। ਬਟ ਹਾਂ ਕਿ ਮੈਂ ਇੱਕ ਦੋ ਲੱਤ ਮਾਰੀ ਸੀ, ਬਟ ਇਹ ਸੀਗਾ ਜਿਹੜਾ ਹੱਥ ਤੇ ਵੱਜਿਆ ਤੇ ਫੋਨ ਤੇ ਵੱਜਿਆ ਸੀਗਾ, ਇਹ ਸੀਗਾ ਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਇਹ ਚਾਹੁੰਦਾ, ਇਨਸਾਫ ਚਾਹੁੰਦਾ ਵਾਂ ਭਾਈ।
ਕਿਸ ਚੀਜ਼ ਦਾ ਇਨਸਾਫ?
ਕਿ ਇਨਸਾਫ ਇਹ ਚਾਹੁੰਦਾ ਕਿ ਮੇਰਾ ਹੁਣ ਜਿਹੜਾ ਵੀ ਡਿਵੋਰਸ ਹੋਇਆ ਤੇ ਜੋ ਵੀ ਡਿਵੋਰਸ ਹੋਇਆ ਨਹੀਂ, ਜਾਂ ਭਾਵੇਂ ਡਿਵੋਰਸ ਦੇ ਦਿਓ ਜਾਂ ਕੁਝ ਵੀ ਕਰ ਦਿਓ, ਕਿਉਂਕਿ ਮੈਂ ਵੀ ਮੁੰਡਾ ਖੁੰਡਾ ਵਾਂ, ਇਹ ਆ ਤਾਂ ਕਰਕੇ।
ਡਿਵੋਰਸ
ਕਹਿੰਦੇ ਹੋ ਕੁੜੀ ਗਲਤ ਹੈ?
ਹਾਂਜੀ, ਕੁੜੀ ਗਲਤ ਹੈ, ਕਿਉਂਕਿ ਉੱਥੇ ਜਦੋਂ ਬਚਾਉਣ ਆਏ ਸੀਗੇ ਤੇ ਉਹਦਾ ਹੈਲਪਰ ਆਇਆ ਸੀ, ਇੱਕ ਕੁੜੀ ਥਾਈ ਕੁੜੀ ਸੀ, ਉਹ ਵੀ ਆਈ ਸੀਗੀ।
ਥਾਈ ਕੁੜੀਆਂ ਵੀ ਰੱਖੀ ਹੋਈ ਹੈ?
ਹਾਂਜੀ, ਉੱਥੇ ਉਹ ਆਇਆ ਸੀ, ਉਹ ਵੀ ਕੁੜੀ ਆਈ ਸੀ ਬਚਾਉਣ ਲਈ।
ਸਪਾ ਸੈਂਟਰ 'ਚ ਹੁੰਦਾ ਕੀ ਹੈ?
ਉਹ ਸਪਾ ਸੈਂਟਰ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਵਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਥਾਈ ਕੁੜੀ ਆਈ ਸੀ।
ਦੱਸੋ ਨਾ।
ਤੁਹਾਨੂੰ ਇਹ ਇਲੀਗਲ ਕੰਮ ਹੁੰਦੀ ਹੈਗੇ ਆ।
ਕਿੱਦਾਂ ਦੇ ਇਲੀਗਲ ਕੰਮ ਹੁੰਦੇ?
ਥਾਈ ਇਲੀਗਲ ਤਾਂ ਅਲਾਊਡ ਹੀ ਨਹੀਂ ਹੈ, ਇਲੀਗਲ ਕੰਮ ਹੁੰਦੇ ਆ।
ਕਿਸ ਤਰੀਕੇ ਦੇ ਇਲੀਗਲ ਕੰਮ?
ਤੁਹਾਨੂੰ ਪਤਾ ਹੀ ਹੈ ਸਭ ਕੁਝ ਅੱਜ ਕੱਲ੍ਹ।
ਕਿੱਦਾਂ ਦੇ?
ਮਤਲਬ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜਗ੍ਹਾ ਜਗ੍ਹਾ ਤੇ ਸਪਾ ਖੁੱਲੇ ਪਏ ਆ। ਇਹ ਹੋ ਰਿਹਾ ਵਾ ਉੱਥੇ, ਵੈਸੇ ਹੀ ਪੰਜ ਛੇ ਸਪਾ ਹੈਗੇ ਆ ਇੱਕ ਹੀ ਬੰਦੇ ਦੇ, ਤੁਸੀਂ ਜਾ ਕੇ ਦੇਖ ਸਕਦੇ ਹੋ।
ਕਿੱਦਾਂ ਦੇ ਇਲੀਗਲ ਤੁਸੀਂ ਇਲਜ਼ਾਮ ਲਗਾ ਰਹੇ ਹੋ, ਇਲੀਗਲ ਕਹਿ ਰਹੇ ਹੋ, ਇਲੀਗਲ ਕਿਹੋ ਜਿਹੇ?
ਇਲੀਗਲ ਮਤਲਬ ਜਿਹੜਾ ਆਪਾਂ ਨੋਨ ਵੈਜ ਕਹਿ ਦਈਏ ਆਪਾਂ ਇੱਕ ਤਰ੍ਹਾਂ ਦੇ।
ਹਾਂ ਦੇ
ਸਰ, ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ, ਕਿਸ ਤਰੀਕੇ ਦੇ, ਕਹਿਣਾ ਕੀ ਚਾਹੁੰਦੇ ਹੋ?
ਉਹਦੇ ਸੈਕਸ ਰੈਕਟ ਚੱਲਦਾ ਵਾ, ਜਿਸਮ ਤੋਂ ਭਰੋਸੀ ਦਾ ਧੰਦਾ ਚੱਲਦਾ ਵਾ, ਜਦੋਂ ਆਪਾਂ ਸੈਕਸ, ਹਾਂਜੀ।
ਹੈ ਉੱਥੇ ਤੇ ਕਿੰਨੀਆਂ ਕਿੰਨੀਆਂ ਕੁੜੀਆਂ ਉੱਥੇ ਕਿੰਨੀਆਂ?
ਤੁਸੀਂ ਉਹਦੀ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕੋਈ ਕੰਪਲੇਂਟ?
ਹਾਂ, ਮੈਂ ਪਹਿਲਾਂ ਬਹੁਤ ਵਾਰੀ ਰੋਕਣ ਦੀ ਕੋਸ਼ਿਸ਼ ਕੀਤੀ, ਨਾ ਕਰ, ਨਾ ਕਰ, ਬਟ ਉਹਦੇ ਫਰੈਂਡ
ਕੋਈ ਪੁਲਿਸ ਨੂੰ ਸੂਚਿਤ ਕੀਤਾ ਹੋਵੇ?
ਸਰ, ਜਿਹੜਾ ਤੁਸੀਂ ਸਕੈਂਡਲ ਕਹਿ ਰਹੇ ਹੋ, ਇਹਦੇ ਵਿੱਚ ਵਾਈਫ ਵੀ ਇਨਵੋਲਵ ਹੈ?
ਨਹੀਂ, ਮੈਂ ਹਾਂਜੀ, ਉਹ ਉੱਥੇ ਆਪ ਸੀਗੀ।
ਉਹ ਖੁਦ ਇਨਵੋਲਵ ਹੈ?
ਹਾਂਜੀ, ਉਹ ਉੱਥੇ ਰੂਮ ਤੇ ਵੀ ਸੀਗੀ, ਉਹ ਉੱਥੇ ਦਾ ਪਾਰਟਨਰ।
ਤੁਸੀਂ ਉਹਦੀ ਕੋਈ ਕੰਪਲੇਂਟ ਦਿੱਤੀ?
ਮੈਂ ਕੋਈ ਨਹੀਂ ਦਿੱਤੀ, ਮੈਂ ਉਹਨੂੰ ਸਮਝਾਉਂਦਾ ਰਿਹਾ, ਹਮੇਸ਼ਾ ਸਮਝਾਉਂਦਾ ਰਿਹਾ, ਬਟ ਉਹ ਸੁਣਦੀ ਨਹੀਂ।
ਸਰ, ਇਹ ਤਾਂ ਨਹੀਂ ਹੋ ਰਿਹਾ ਕਿ ਤੁਹਾਡੇ ਤੇ ਹੁਣ ਇਲਜ਼ਾਮ ਲੱਗੇ ਤੇ ਤੁਸੀਂ ਉਲਟਾ ਉਹਨਾਂ ਦੇ ਲਾ ਰਹੇ ਹੋ? ਇਹ ਤਾਂ ਨਹੀਂ ਹੈਗਾ?
ਨਹੀਂ, ਇੱਦਾਂ ਨਹੀਂ ਆ, ਮੈਂ ਇਹ ਇਨਸਾਫ ਕਰਕੇ ਲਾ ਰਿਹਾ ਵਾਂ ਕਿ
ਹੁਣ ਤੁਸੀਂ
ਨਹੀਂ, ਤੁਹਾਡੇ ਕੋਲ ਪ੍ਰੂਫ ਹੈ?
ਉਹ ਕਹਿ ਰਹੀ ਕਿ ਹਾਂ, ਮੇਰੇ ਕੋਲ ਪ੍ਰੂਫ ਹੈਗੇ ਕਿ ਮੇਰੇ ਕੋਲ ਇੰਨੇ ਕੁ ਪ੍ਰੂਫ ਪਏ ਆ ਕਿ ਦੱਸਾਂ ਮੈਨੂੰ ਬਾਹਰ ਮੈਨੂੰ ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਵਾਂ।
ਪ੍ਰੂਫ ਹੈਗਾ? ਕਿਸ ਤਰੀਕੇ ਦੇ, ਕਿਸ ਤਰੀਕੇ ਦੇ ਪ੍ਰੂਫ?
ਮੈਨੂੰ
ਨਹੀਂ, ਉਹ ਤਾਂ ਦੱਸੋ ਸਰ, ਕਿਸ ਤਰੀਕੇ ਦੇ ਪ੍ਰੂਫ?
ਉੱਦਾਂ ਦੱਸੋ।
ਉੱਦਾਂ ਕਿ ਮੈਨੂੰ ਬਾਹਰੋਂ ਧਮਕੀ ਸੀਗੀ ਰਾਤ
ਕਿਸ ਤਰੀਕੇ ਦੇ?
ਅੱਛਾ,
ਨੂੰ 1:30 ਵਜੇ ਕਿ ਕੁੜੀ ਤੋਂ ਪਿੱਛੇ ਹੋ ਜਾ, ਠੀਕ ਹੈ, ਨਹੀਂ ਤਾਂ ਤੈਨੂੰ ਜਾਨੋਂ ਮਾਰ ਦਾਂਗੇ, ਠੀਕ ਹੈ।
ਠੀਕ ਹੈ,
ਆਪਣੀ ਕਿਹੜੇ ਹੀ ਮੁੰਡੇ ਬਾਹਰੋਂ ਆਏ ਸੀ, ਬਾਹਰੋਂ ਨੰਬਰ ਆਇਆ ਸੀ, ਇਹਦੇ ਵਿੱਚ ਖੁਸ਼ੀ ਦਾ ਵੀ ਉਹ ਫੋਨ ਆਇਆ ਸੀ।
ਕਿਹਨੇ ਕਿਹਨੇ ਕੀਤੀ ਕਿਹਾ ਸੀ?
ਕਹਿੰਦੇ ਖੁਸ਼ੀ, ਮੈਂ ਪੁੱਛਿਆ, ਮੈਂ ਖੁਸ਼ੀ ਮੇਰਾ ਡਿਵੋਰਸ ਨਹੀਂ, ਕਹਿੰਦੀ, ਉਹ ਕਹਿੰਦਾ ਵੀ ਤੇਰਾ ਡਿਵੋਰਸ ਹੋ ਗਿਆ, ਬਟ ਮੇਰਾ ਡਿਵੋਰਸ ਨਹੀਂ ਹੋਇਆ ਸੀਗਾ।
ਤੇ ਤੁਸੀਂ ਕੋਈ ਕੰਪਲੇਂਟ ਦੋਗੇ ਹੁਣ, ਇੱਕ ਧਮਕੀ ਦੀ ਤੇ ਇੱਕ ਜਿਹੜੇ ਤੁਸੀਂ ਇਲਜ਼ਾਮ ਲਾਏ ਨੇ?
ਹਾਂਜੀ।
ਵੀਡੀਓ ਦਿਖਾ ਦਿਓ ਤੁਹਾਡੇ ਕੋਲ ਹੈ।
ਸਰ, ਜਿਹੜਾ ਵਾਈਫ ਦੇ ਉੱਤੇ ਤੁਸੀਂ ਪ੍ਰੋਸੀਕਿਊਸ਼ਨ ਦੇ ਇਲਜ਼ਾਮ ਲਗਾ ਰਹੇ ਹੋ ਜਿਸਮ ਫਰੋਸ਼ੀ ਦੇ, ਉਹਨੂੰ ਲੈ ਕੇ ਕੋਈ ਸਬੂਤ ਵਗੈਰਾ ਕੁਝ ਹੈ?
ਫੜ ਜਾ ਵੀ ਤੂੰ ਇੰਨਾ ਇੰਨਾ।
ਨਹੀਂ, ਉਹਦੇ ਲਈ ਕੋਈ ਸਬੂਤ ਨਹੀਂ ਹੈ, ਬਟ ਇੰਨਾ ਕੁ ਹੈਗਾ ਵਾ ਕਿ ਕੱਲ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ, ਸਾਡੇ ਕੀ ਕਹਿੰਦੇ, 5:30 ਤੋਂ ਲੈ ਕੇ 7 ਵਜੇ ਤੱਕ ਉਹ ਇੱਕ ਰੂਮ ਦੇ ਵਿੱਚ ਸੀਗੀ ਇੱਕ ਮੁੰਡੇ ਨਾਲ, ਜਿਹਦਾ ਨਾਮ ਦੀਪ ਨੰਦਪੁਰੀਆ ਵਾ, ਸਾਹਨੇਵਾਲ ਦਾ ਵਾ, ਉਹਦੇ ਨਾਲ ਸੀਗੀ।
ਹੁਣ ਤੁਸੀਂ ਪੁਲਿਸ ਕੰਪਲੇਂਟ ਦੋਗੇ?
ਹਾਂ, ਮੈਂ ਦੇਣਾ ਚਾਹੁੰਦਾ ਵਾਂ।
ਦੇਣਾ ਚਾਹੁੰਦੇ ਹੋ?
ਹਾਂਜੀ।
ਦਿੱਤੀ ਹੈ ਨਹੀਂ ਦਿੱਤੀ?
ਨਹੀਂ, ਹਜੇ ਦਿੱਤੀ ਨਹੀਂ ਆ।
ਦੋਗੇ?
ਹਾਂਜੀ, ਦੇਵਾਂਗਾ।
Sky News Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਦੀ ਰਿਪੋਰਟ।